ਸਿੱਖੀ ਗੈਟਅਪ ਦੇ ਵਿੱਚ ਤੁਸੀਂ ਜੋਤਿਸ਼ ਕਰ ਰਹੇ ਹੋ, ਇਹ ਕਿਵੇਂ ਸੰਭਵ ਹੈ?
ਜੀ। ਜੀ। ਫੈਮਿਲੀ ਇਸ ਚੀਜ਼ ਨੂੰ ਨਹੀਂ ਸੀ ਲਾਈਕ ਕਰਦੀ ਉਦੋਂ ਜਦੋਂ ਮੈਂ ਪ੍ਰੋਫੈਸ਼ਨ ਦੇ ਵਿੱਚ ਆਇਆ।
ਜੀ।
ਮੈਂ ਪਹਿਲੇ ਜੌਬ ਕਰਦਾ ਰਿਹਾ, ਉੱਨੀ ਸਾਲ ਮੈਂ ਹਿਮਾਚਲ ਦੇ ਵਿੱਚ ਜੌਬ ਵੀ ਕੀਤੀ ਹੈ ਸਰਕਾਰੀ।
ਜੀ। ਜੋਤਿਸ਼ ਕਰਨ ਵਾਲੇ ਵਿਅਕਤੀ ਦੀ ਗੱਲ ਆਉਂਦੀ ਹੈ, ਉਹਦੇ ਇੱਕ ਲੰਬਾ ਜਿਹਾ ਟਿੱਕਾ ਲੱਗਿਆ ਹੁੰਦਾ, ਗਲ ਦੇ ਵਿੱਚ ਮਾਲਾ ਪਾਈ ਹੁੰਦੀ ਹੈ ਤੇ ਰੰਗ ਬਰੰਗੇ ਕੱਪੜੇ ਪਾਏ ਹੁੰਦੇ ਨੇ।
ਜੀ।
ਉਹ ਜਿਹਾ ਤੁਹਾਡੇ 'ਚ ਕੁਝ ਨਹੀਂ।
ਇਹ ਵਿੱਦਿਆ ਸਿਰਫ ਬ੍ਰਾਹਮਣਾਂ ਕੋਲ ਹੀ ਰਹੀ ਹੈ।
ਜੀ।
ਜਿੱਦਾਂ ਜਿੱਦਾਂ ਸਮੇਂ ਬਦਲਦਾ ਰਿਹਾ, ਪੜ੍ਹਨ ਦਾ ਅਧਿਕਾਰ ਸਭ ਨੂੰ ਮਿਲਦਾ ਰਿਹਾ ਤੇ ਵਿੱਦਿਆ ਦਾ ਪ੍ਰਚਾਰ ਸੰਚਾਰ ਹੋਇਆ ਔਰ ਉਸ ਧਰਮ ਤੋਂ ਇਹ ਬਾਹਰ ਵੀ ਨਿਕਲੀ ਹੈ।
ਜੀ। ਜੀ। ਜਿਸ ਤਰ੍ਹਾਂ ਤੁਹਾਡੇ ਸਿੱਖ ਬਰਾਦਰੀ ਦੇ ਵਿੱਚ ਕਿਹਾ ਜਾਂਦਾ ਹੈ ਕਿ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਕਹੇ ਅਨੁਸਾਰ ਹੀ ਚੱਲਣਾ ਹੈ, ਫਿਰ ਤੁਸੀਂ ਵੀ ਲੋਕਾਂ ਨੂੰ ਦੱਸਦੇ ਹੋਣੇ ਵੀ ਆਹ ਉਪਾਅ ਕਰ ਲਓ, ਤੁਸੀਂ ਦੀਪਕ ਜਲਾ ਲਓ, ਤੁਸੀਂ ਤੇਲ ਚੜਾ ਦਿਓ, ਤੁਸੀਂ ਫਲਾਣਾ ਕਰ ਲਓ, ਤੁਸੀਂ ਉੱਥੇ ਜਾ ਕੇ ਕਿੱਲਾ ਰੱਖਿਓ।
ਜੀ। ਵਾਰ-ਵਾਰ ਬੇਨਤੀ ਕਰਾਂਗਾ ਵੀ ਜਿਹੜਾ ਜੋਤਿਸ਼ ਨੂੰ ਧਰਮ ਦੇ ਨਾਲ ਨਾ ਜੋੜਿਆ ਜਾਵੇ ਔਰ ਇਹਨੂੰ ਅਲੱਗ ਕਰਕੇ
ਨਹੀਂ ਨਹੀਂ ਹਰਪ੍ਰੀਤ ਜੀ, ਅਸੀਂ ਨਹੀਂ ਜੋੜ ਰਹੇ, ਲੇਕਿਨ ਲੋਕਾਂ ਦੀ ਧਾਰਨਾ, ਜਿਹੜੇ ਲੋਕੀ ਸੋਚਦੇ ਨੇ।
ਧਾਰਨਾ
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ। ਅੱਜ ਇੱਕ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗਾ, ਕਿਉਂਕਿ ਭਾਰਤ ਦੇਸ਼ ਦੇ ਵਿੱਚ ਹਰੇਕ ਇਨਸਾਨ ਆਪਣੇ ਕਾਰੋਬਾਰ ਨੂੰ, ਆਪਣੇ ਘਰ-ਬਾਰ ਨੂੰ ਸਹੀ ਰੱਖਣ ਵਾਸਤੇ ਇੱਕ ਮਦਦ ਲੈਂਦਾ ਹੈ, ਇੱਕ ਸਪੋਰਟ ਲੈਂਦਾ। ਉਹ ਸਪੋਰਟ ਹੁੰਦੀ ਹੈ ਜੋਤਿਸ਼ ਵਿੱਦਿਆ ਦੀ। ਭਾਰਤ ਦੇ ਵਿੱਚ ਕਿਹਾ ਜਾਵੇ ਤਾਂ ਸੱਤਰ ਤੋਂ ਪਚੱਤਰ ਪਰਸੈਂਟ ਲੋਕ ਜੋਤਿਸ਼ ਵਿੱਦਿਆ ਦੇ ਉੱਪਰ ਵਿਸ਼ਵਾਸ ਕਰਦੇ ਨੇ, ਪੰਡਤਾਂ ਕੋਲੇ ਜਾਂਦੇ ਨੇ, ਹੱਥ ਦਿਖਾਉਂਦੇ ਨੇ, ਟੀਵੀ ਦਿਖਾਉਂਦੇ ਨੇ। ਲੇਕਿਨ ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਕਈ ਅਜਿਹੇ ਚਿਹਰੇ ਵੀ ਜੋਤਿਸ਼ ਵਿੱਦਿਆ ਦੇ ਕਾਰੋਬਾਰ 'ਚ ਉਤਰੇ ਨੇ, ਜਿਨ੍ਹਾਂ ਨੂੰ ਵੇਖ ਕੇ ਲੱਗਦਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਵਿਸ਼ਵਾਸ ਕਰੀਏ, ਕਿਉਂਕਿ ਉਹਨਾਂ ਚਿਹਰਿਆਂ ਦੇ ਉੱਪਰ ਪਗੜੀ ਸਜਾਈ ਹੁੰਦੀ ਹੈ। ਸਾਡੇ ਨਾਲ ਨੇ ਹਰਪ੍ਰੀਤ ਸਿੰਘ ਜੀ, ਉਹ ਵੀ ਜੋਤਿਸ਼ ਮਾਹਿਰ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਤੁਹਾਡਾ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਿੱਖੀ ਗੈਟਅਪ ਦੇ ਵਿੱਚ ਤੁਸੀਂ ਜੋਤਿਸ਼ ਕਰ ਰਹੇ ਹੋ, ਇਹ ਕਿਵੇਂ ਸੰਭਵ ਹੈ?
ਜੀ। ਜੀ। ਦੇਖੋ, ਪਹਿਲੇ ਤਾਂ ਮੈਂ ਕਲੀਅਰ ਕਰਨਾ ਚਾਹਾਂਗਾ ਤੁਹਾਨੂੰ ਵੀ, ਦਰਸ਼ਕਾਂ ਨੂੰ ਵੀ, ਵੀ ਜਿਹੜਾ ਜੋਤਿਸ਼ ਹੈ ਇਹ ਕਿਸੇ ਧਰਮ ਦੇ ਅਧੀਨ ਦਾ ਵਿਸ਼ੇ ਨਹੀਂ ਹੈ।
ਜੀ।
ਜੋਤਿਸ਼ ਇੱਕ ਅਲੱਗ ਹੈ, ਜੋਤਿਸ਼ ਵਿਗਿਆਨ ਹੈ, ਜੋਤਿਸ਼ ਜਿਹੜਾ ਹੈ ਮੈਥ ਹੈ, ਇਹ ਧਰਮ ਤੋਂ ਅਲੱਗ ਸਬਜੈਕਟ ਹੈ।
ਹੂੰ
ਤਾਂ ਇਸ ਨੂੰ ਮੈਂ ਚਾਹੂੰਗਾ ਵੀ ਧਰਮ ਤੋਂ ਅਲੱਗ ਦੇਖਿਆ ਜਾਵੇ, ਇਹਨੂੰ ਐਜ਼ ਅ ਵਿਗਿਆਨ ਦੇ ਤੌਰ ਤੇ ਦੇਖਿਆ ਜਾਵੇ।
ਪਰ ਹੁਣ ਤੱਕ ਦੀ ਜਿਹੜੀ ਤਸਵੀਰ ਆਈ ਹੈ, ਜਦੋਂ ਜੋਤਿਸ਼ ਦੀ ਗੱਲ ਆਉਂਦੀ ਹੈ, ਜੋਤਿਸ਼ ਕਰਨ ਵਾਲੇ ਵਿਅਕਤੀ ਦੀ ਗੱਲ ਆਉਂਦੀ ਹੈ, ਉਹਦੇ ਇੱਕ ਲੰਬਾ ਜਿਹਾ ਟਿੱਕਾ ਲੱਗਿਆ ਹੁੰਦਾ, ਗਲ ਦੇ ਵਿੱਚ ਮਾਲਾ ਪਾਈ ਹੁੰਦੀ ਹੈ ਤੇ ਰੰਗ ਬਰੰਗੇ ਕੱਪੜੇ ਪਾਏ ਹੁੰਦੇ ਨੇ।
ਜੀ।
ਉਹ ਜਿਹਾ ਤੁਹਾਡੇ 'ਚ ਕੁਝ ਨਹੀਂ ਹੈ।
ਪੁਰਾਤਨ ਟਾਈਮ ਦੇ ਵਿੱਚ ਜਿੰਨਾ ਵੀ ਪੜ੍ਹਾਈ ਦਾ ਰਿਜ਼ਰਵੇਸ਼ਨ ਸੀ, ਉਹ ਸਿਰਫ ਇੱਕ ਤਬਕੇ ਕੋਲ ਸੀ।
ਜੀ। ਹੂੰ।
ਪੜ੍ਹਨ ਦਾ ਅਧਿਕਾਰ ਸਿਰਫ ਬ੍ਰਾਹਮਣ ਤਬਕਾ ਨੂੰ ਸੀ ਤੇ ਇਹ ਵਿੱਦਿਆ ਸਿਰਫ ਬ੍ਰਾਹਮਣਾਂ ਕੋਲ ਹੀ ਰਹੀ ਹੈ।
ਜੀ। ਜੀ।
ਜਿੱਦਾਂ ਜਿੱਦਾਂ ਸਮੇਂ ਬਦਲਦਾ ਰਿਹਾ, ਪੜ੍ਹਨ ਦਾ ਅਧਿਕਾਰ ਸਭ ਨੂੰ ਮਿਲਦਾ ਰਿਹਾ ਤੇ ਵਿੱਦਿਆ ਦਾ ਪ੍ਰਚਾਰ ਸੰਚਾਰ ਹੋਇਆ ਔਰ ਉਸ ਧਰਮ ਤੋਂ ਇਹ ਬਾਹਰ ਵੀ ਨਿਕਲੀ ਹੈ।
ਹੂੰ ਜੀ। ਜੀ। ਜੀ, ਜਿਸ ਤਰ੍ਹਾਂ ਤੁਹਾਡੇ ਸਿੱਖ ਬਰਾਦਰੀ ਦੇ ਵਿੱਚ ਕਿਹਾ ਜਾਂਦਾ ਹੈ ਕਿ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਕਹੇ ਅਨੁਸਾਰ ਹੀ ਚੱਲਣਾ ਹੈ, ਫਿਰ ਤੁਸੀਂ ਵੀ ਲੋਕਾਂ ਨੂੰ ਦੱਸਦੇ ਹੋਣੇ ਵੀ ਆਹ ਉਪਾਅ ਕਰ ਲਓ, ਤੁਸੀਂ ਦੀਪਕ ਜਲਾ ਲਓ, ਤੁਸੀਂ ਤੇਲ ਚੜਾ ਦਿਓ, ਤੁਸੀਂ ਫਲਾਣਾ ਕਰ ਲਓ, ਤੁਸੀਂ ਉੱਥੇ ਜਾ ਕੇ ਕਿੱਲਾ ਰੱਖਿਓ।
ਜੀ। ਦੇਖੋ, ਜਿਹੜਾ ਕਿੱਲਾ ਰੱਖਣਾ ਜਾਂ ਹੋਰ ਦੀਪਕ ਤਾਂ ਹਰੇਕ ਧਰਮ 'ਚ ਹੈਗਾ, ਜਿਹਨੂੰ ਜੋਤ ਕਿਹਾ ਜਾਂਦਾ ਹੈ ਅਲੱਗ-ਅਲੱਗ ਧਰਮ 'ਚ, ਕੋਈ ਦੀਵਾ ਕਿਹਾ ਜਾਂਦਾ, ਕੋਈ ਜੋਤ ਕਿਹਾ ਜਾਂਦਾ।
ਜੀ।
ਜੋਤ ਦਾ ਵਿਧਾਨ ਹਰੇਕ ਧਰਮ 'ਚ ਹੈਗਾ।
ਹੂੰ।
ਤੇ ਫਿਰ ਵੀ ਮੈਂ ਕਹੂੰਗਾ ਤੁਹਾਨੂੰ ਦੁਬਾਰਾ ਵਾਰ-ਵਾਰ ਬੇਨਤੀ ਕਰਾਂਗਾ ਵੀ ਜਿਹੜਾ ਜੋਤਿਸ਼ ਨੂੰ ਧਰਮ ਦੇ ਨਾਲ ਨਾ ਜੋੜਿਆ ਜਾਵੇ ਔਰ ਇਹਨੂੰ ਅਲੱਗ ਕਰਕੇ ਹੀ ਦੇਖਿਆ ਜਾਵੇ।
ਨਹੀਂ ਨਹੀਂ ਹਰਪ੍ਰੀਤ ਜੀ, ਅਸੀਂ ਨਹੀਂ ਜੋੜ ਰਹੇ, ਲੇਕਿਨ ਲੋਕਾਂ ਦੀ ਧਾਰਨਾ, ਜਿਹੜੇ ਲੋਕੀ ਸੋਚਦੇ ਨੇ, ਲੋਕਾਂ ਦਾ ਸੋਚ ਹੈ, ਇਸ ਕਰਕੇ ਤੁਹਾਡੇ ਨਾਲ ਇਸੇ ਚੀਜ਼ ਤੇ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਤੁਹਾਡੇ ਪਗੜੀ ਸਜਾਈ ਹੋਈ ਬੜੀ ਖੂਬਸੂਰਤ ਪਗੜੀ ਹੈ, ਬਹੁਤ ਵਧੀਆ ਤੁਹਾਡਾ ਜਿਹੜਾ ਗੈਟਅਪ ਹੈਗਾ, ਅੱਛੀ ਦਾੜ੍ਹੀ ਤੁਸੀਂ ਰੱਖੀ ਹੋਈ ਹੈਗੀ ਹੈ, ਮੁੱਛਾਂ ਤੁਹਾਡੀਆਂ ਤਾਂ ਉਹ ਦਿੱਤੀਆਂ ਹੋਈਆਂ ਨੇ, ਖੂਬਸੂਰਤ ਸਰਦਾਰ ਲੱਗਦੇ ਹੋ।
ਧਾਰਨਾ ਇਹ ਹੈਗੀ ਹੈ। ਬਿਲਕੁਲ ਬਿਲਕੁਲ ਜੀ।
ਪਰ ਜਦੋਂ ਤੁਹਾਡੇ ਨਾਮ ਨਾਲ ਜੋਤਿਸ਼ ਲੱਗ ਜਾਂਦਾ ਹੈ, ਜੋਤਿਸ਼ੀ ਗੁਰੂ ਲੱਗ ਜਾਂਦਾ ਹੈਗਾ, ਉਸ ਵੇਲੇ ਤੁਹਾਡੇ ਹੀ ਧਰਮ ਦੇ ਲੋਕ ਇਸ ਚੀਜ਼ ਦੇ ਉੱਪਰ ਇਤਰਾਜ਼ ਨਹੀਂ ਕਰਦੇ ਜਾਂ ਤੁਹਾਡੇ ਪਰਿਵਾਰਕ ਲੋਕ ਜਾਂ ਰਿਸ਼ਤੇਦਾਰ?
ਦੇਖੋ, ਸਾਡੇ ਕੋਲ ਅੱਜ ਤੱਕ ਮੈਨੂੰ ਤਕਰੀਬਨ ਬਾਈ ਤੋਂ ਚੌਵੀ ਸਾਲ ਹੋ ਗਏ ਇਸ ਪ੍ਰੋਫੈਸ਼ਨ ਦੇ ਵਿੱਚ ਔਰ ਹਜ਼ਾਰਾਂ ਹੀ ਕੁੰਡਲੀਆਂ ਦਾ ਆਪਾਂ ਨਿਰੀਖਣ ਕੀਤਾ ਹੈ, ਉਹਨਾਂ ਦਾ ਉਪਾਅ ਦੱਸੇ ਹੈ।
ਜੀ। ਜੀ।
ਇਹਦੇ 'ਚ ਮੇਰੇ ਕੋਲ ਹਰੇਕ ਧਰਮ ਦੇ, ਕੋਈ ਇੱਕ ਧਰਮ ਨਹੀਂ ਹੈ, ਮੇਰੇ ਕੋਲ ਹਰੇਕ ਧਰਮ ਦੇ ਲੋਕ ਆਏ ਨੇ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਮੁਸਲਿਮ।
ਜੀ।
ਮੇਰੇ ਕੋਲ ਮੁਸਲਮਾਨ ਵੀ ਬਹੁਤ ਕੁੰਡਲੀਆਂ ਦਿਖਾਉਣ ਲਈ ਆਏ ਹੋਏ ਨੇ ਤੇ ਚਾਹੇ ਉਹ ਹਿੰਦੂ ਧਰਮ 'ਚ ਹੈ।
ਜੀ।
ਤਾਂ ਮੈਂ ਜਦੋਂ ਵੀ ਇਹ ਚੀਜ਼ ਐਨਾਲਿਸਿਸ ਕਰਦਾ ਤਾਂ ਧਰਮ ਦੇ ਅਧੀਨ ਨਹੀਂ ਇਹਨੂੰ ਕੀਤਾ ਜਾਂਦਾ। ਉਹ ਇੱਕ ਜਿਸ ਤਰ੍ਹਾਂ ਜੋਤਿਸ਼ ਸਾਇੰਸ ਹੈ, ਵਿਗਿਆਨ ਹੈ, ਮੈਥਮੈਟਿਕਸ ਹੈ, ਉਸ ਦੇ ਆਧਾਰ ਤੇ ਹੀ ਇਹਦਾ ਐਨਾਲਿਸਿਸ ਕੀਤਾ ਜਾਂਦਾ ਹੈ ਔਰ ਉਹਦੇ ਆਧਾਰ ਤੇ ਹੀ ਇਹਨਾਂ ਦੇ ਉਪਾਅ ਦੱਸੇ ਜਾਂਦੇ।
ਹੂੰ। ਯਾਨੀ ਕਿ ਕਿਸੇ ਵੀ ਕਮਿਊਨਿਟੀ ਦੇ ਲੋਕ ਹੋਣ, ਉਹ ਤੁਹਾਡੇ ਕੋਲ ਆਉਂਦੇ ਨੇ, ਆਪਣੀ ਕੁੰਡਲੀ ਵਿਖਾ ਕੇ ਇਲਾਜ ਕਰਵਾਉਂਦੇ ਨੇ, ਤੇ ਜਿਹੜੇ ਤੁਹਾਡੇ ਦੱਸੇ ਹੋਏ ਉਪਾਅ ਨੇ ਉਹ ਕਾਰਗਰ ਵੀ ਹੁੰਦੇ ਨੇ?
ਜੀ ਜੀ ਜੀ। ਦੇਖੋ, ਜਿੰਨੇ ਵੀ ਅਧਿਐਨ ਕੀਤਾ ਹੋਇਆ, ਜੇ ਉਹ ਸੱਚੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹ ਉਪਾਅ ਕੀਤੇ ਜਾਣ ਤੇ ਉਹ ਹਮੇਸ਼ਾ ਰਿਜ਼ਲਟ ਵਧੀਆ ਦਿੰਦੇ ਆ ਉਹ, ਕਿਉਂਕਿ ਇਹ ਥਿਊਰੀ ਹੀ ਕਰਮਾਂ ਦੀ ਹੈ।
ਜੀ। ਜੀ।
ਆਪਾਂ ਸਿਰਫ ਉਹਨਾਂ ਦੇ ਕਰਮ ਹੀ ਚੇਂਜ ਕਰਨੇ ਆ।
ਜੀ।
ਜਿੱਦਾਂ ਕੋਈ ਉਪਾਅ ਹੁੰਦਾ ਹੈ ਵੀ ਕਿਸੇ ਜਾਨਵਰ ਨੂੰ ਰੋਟੀ ਪਾ ਦਿਓ, ਗਾਂ ਨੂੰ ਖਵਾ ਦਿਓ, ਕੁੱਤੇ ਨੂੰ ਖਵਾ ਦਿਓ, ਚਿੜੀਆਂ ਨੂੰ, ਪੰਛੀਆਂ ਨੂੰ।
ਹੂੰ। ਹੂੰ। ਹੂੰ।
ਉਹ ਵਿਅਕਤੀ ਨੇ ਕਦੇ ਅੱਜ ਤੱਕ ਇਹੋ ਜਿਹਾ ਕਰਮ ਨਹੀਂ ਕੀਤਾ ਹੁੰਦਾ, ਆਪਾਂ ਉਸ ਨੂੰ ਇਸ ਕਰਮ ਤੇ ਲਾ ਦਿੰਦੇ ਹਾਂ।
ਹੂੰ।
ਇਹ ਸ਼ੁਭ ਕਰਮ ਹੈ ਤੇ ਉਹਨੂੰ ਉਹਦੇ ਕਰਮਾਂ ਦਾ ਫਲ ਸ਼ੁਭ ਮਿਲਣਾ।
ਜੀ। ਇਹ ਵੀ ਸੁਣਨ ਚੱਲਦਾ ਕਿ ਜਿਹੜੇ ਲੋਕ ਜੋਤਿਸ਼ ਵਿੱਦਿਆ ਕਰਦੇ ਨੇ ਉਹਨਾਂ ਨੂੰ ਤਪੱਸਿਆ ਕਰਨੀ ਪੈਂਦੀ ਹੈ, ਪਾਠ ਪੂਜਾ ਕਰਨੀ ਪੈਂਦੀ ਹੈ, ਸਵੇਰੇ ਸ਼ਾਮ ਬੈਠ ਕੇ ਜਿਹੜੇ ਅਰਾਧੇ ਹੈਗੇ ਨੇ ਹਿੰਦੂ ਦੇਵੀ ਦੇਵਤੇ ਉਹਨਾਂ ਨੂੰ ਪੂਜਣਾ ਪੈਂਦਾ। ਤੁਸੀਂ ਉਹੀ ਜਿਹੀ ਪੂਜਾ ਪਾਠ ਕਰਦੇ ਹੋ?
ਦੇਖੋ, ਕਿਸੇ ਵੀ ਚੀਜ਼ ਨੂੰ ਸਾਧਣ ਵਾਸਤੇ ਤਪ ਤਾਂ ਜ਼ਰੂਰੀ ਹੈ।
ਜੀ।
ਤਾਂ ਉਸ ਤਪ ਤੋਂ ਨਿਕਲ ਕੇ ਹੀ ਕੁੰਦਨ ਬਣਦਾ ਹੈ।
ਹੂੰ ਉਹ ਤਪ ਚੋਂ ਕੁੰਦਨ ਬਣਨ ਵਾਸਤੇ ਤੁਸੀਂ ਵੀ ਤਪ- ਤਪੱਸਿਆ ਕਰਦੇ ਹੋ?
ਉਹ ਤਪ ਕੀਤੇ ਬਗੈਰ। ਬਿਲਕੁਲ, ਉਹ ਅਹ, ਜਿਹੜਾ ਪ- ਪੂਜਾ ਪਾਠ ਦਾ ਵਿਧਾਨ ਹੈ ਜਾਂ ਕਰਮਾਂ ਦਾ ਵਿਧਾਨ ਹੈ, ਉਹ ਹਰ ਇੱਕ ਕਿਸੇ ਦਾ ਆਪਣਾ ਆਪਣਾ ਉਹ ਕਰਨਾ ਪੈਂਦਾ ਹੈ।
ਹੂੰ।
ਫਿਰ ਐਸਾ ਕੁਝ ਵੀ ਨਹੀਂ ਹੈ।
ਜੀ।
ਸਿੱਖ ਧਰਮ ਦੇ ਜਿਹੜੇ ਅਹ, ਮੌਲਿਕ ਸਿਧਾਂਤ ਹੈ, ਆਪਾਂ ਉਹਨਾਂ ਨੂੰ ਫੋਲੋ ਕਰਦੇ ਹਾਂ।
ਜੀ। ਜੀ।
ਅਹ, ਕਿਰਤ ਕਰ, ਵੰਡ ਛਕ, ਉਹ ਆਪਾਂ ਫੋਲੋ ਕਰਦੇ ਹਾਂ ਸਾਰਾ।
ਜੀ।
ਗੁਰਦੁਆਰੇ ਵੀ ਜਾਂਦੇ ਹਾਂ, ਮੰਦਿਰ ਵੀ ਜਾਂਦੇ ਹਾਂ, ਲੇਕਿਨ ਉਹੀ ਆ ਵੀ ਧਾਰਮਿਕ ਹੋ ਕੇ ਨਹੀਂ ਜਾਂਦੇ, ਸ਼ਰਧਾ ਨਾਲ, ਇਨਸਾਨੀਅਤ ਦੇ ਨਾਲ ਜਾਂਦੇ।
ਜੀ। ਜੀ। ਸ਼ਰਧਾ ਤੇ ਇਨਸਾਨੀਅਤ ਨਾਲ। ਤੇ ਹੁਣ ਮੈਨੂੰ ਦੱਸੋ ਹਰਪ੍ਰੀਤ ਜੀ ਕਿ ਜਿਹੜੇ ਲੋਕ ਜੋਤਿਸ਼ ਵਿੱਦਿਆ ਨੂੰ ਇੱਕ ਕਾਰੋਬਾਰ ਬਣਾ ਰਹੇ ਨੇ, ਉਹ ਜ਼ਿਆਦਾ ਬਿਹਤਰ ਹੈ ਜਾਂ ਜੋਤਿਸ਼ ਵਿੱਦਿਆ ਲੋਕਾਂ ਦੀ ਹੈਲਪ ਕਰਨ ਵਾਸਤੇ ਹੈ?
ਦੇਖੋ, ਬਹੁਤ ਸਾਰਾ ਮੈਂ ਅੱਜ ਕੱਲ੍ਹ ਦੇਖ ਰਿਹਾ ਸਮਾਜ ਦੇ ਵਿੱਚ ਇਸ ਨੂੰ ਬਹੁਤ ਵੱਡੇ ਲੈਵਲ ਤੇ ਕਾਰੋਬਾਰ ਦੇ ਤੌਰ ਤੇ ਪ੍ਰਯੋਗ ਕੀਤਾ ਜਾ ਰਿਹਾ, ਜਦਕਿ ਜੋਤਿਸ਼ ਵਿੱਦਿਆ ਅਹ, ਲੋਕ ਭਲਾਈ ਦੇ ਮਹਿਕਮੇ ਨਾਲ ਜ਼ਿਆਦਾ ਕਰਨੀ ਚਾਹੀਦੀ ਹੈ।
ਜੀ। ਜੀ।
ਸੋਚ ਐਸੀ ਹੋਣੀ ਚਾਹੀਦੀ ਹੈ ਵੀ ਜਿਹੜਾ ਵਿਅਕਤੀ ਸਾਡੇ ਕੋਲ ਆਇਆ ਉਹ ਪਹਿਲੇ ਹੀ ਦੁਖੀ ਹੈ, ਤਾਂ ਉਸ ਦਾ ਦੁੱਖ ਦੂਰ ਕਰਨ ਦਾ ਪਹਿਲੇ ਸੋਚਣਾ ਚਾਹੀਦਾ।
ਹੂੰ। ਜਦੋਂ ਕਿ ਕਿਸੇ ਦੁਖੀ ਵਿਅਕਤੀ ਨੂੰ ਜਿਹੜਾ ਪਹਿਲਾਂ ਹੀ ਲੁੱਟਿਆ ਪਿੱਟਿਆ, ਜੇ ਉਸ ਨੂੰ ਅਹ, ਜਿਹਨੂੰ ਨੌਲੇਜ ਨਹੀਂ ਹੈਗੀ ਉਹ ਠੱਗ ਲੈਂਦਾ ਹੈ ਜਾਂ ਉਸ ਨੂੰ ਉਸ ਤਰੀਕੇ ਦੇ ਉਪਾਅ ਦੱਸ ਦਿੰਦਾ ਜਿਹੜੇ ਉਹਦੇ ਲਈ ਕਾਰਗਰ ਨਹੀਂ ਹੈਗੇ, ਤਾਂ ਫਿਰ ਉਹਦੇ ਉੱਪਰ ਵੀ ਪ੍ਰਭਾਵ ਪੈਂਦਾ ਹੈ।
ਬਿਲਕੁਲ, ਕਰਮਾ ਥਿਊਰੀ ਹੈ।
ਜੀ।
ਜੇ ਤੁਸੀਂ ਗਲਤ ਸੋਚ ਨਾਲ, ਗਲਤ ਵਿਚਾਰ ਨਾਲ, ਗਲਤ ਭਾਵਨਾ ਨਾਲ ਕਿਸੇ ਦਾ ਉਪਾਅ ਦੱਸੋਗੇ ਜਾਂ ਉਸ ਬੰਦੇ ਨੂੰ ਡੀਲ ਕਰੋਗੇ, ਤਾਂ ਉਹਦਾ ਪ੍ਰਭਾਵ ਕਿਤੇ ਨਾ ਕਿਤੇ ਤੁਹਾਨੂੰ ਭੁਗਤਣਾ ਪਏਗਾ।
ਹੂੰ। ਅਹ, ਜਦੋਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਦੀ ਕਮਿਊਨਿਟੀ 'ਚ ਅਸੀਂ ਜਨਮ ਲੈਂਦੇ ਹਾਂ, ਪਰਿਵਾਰ ਦਾ ਮਾਹੌਲ ਉਹੀ ਜਿਹਾ ਹੁੰਦਾ ਹੈ। ਤੁਹਾਡੇ ਘਰ ਦਾ ਮਾਹੌਲ ਸਿੱਖੀਜ਼ਮ ਵਾਲਾ ਹੋਏਗਾ, ਤੁਸੀਂ ਇੱਧਰ ਵੱਲ ਕਿਸ ਤਰ੍ਹਾਂ ਆ ਗਏ ਫਿਰ?
ਬਿਲਕੁਲ, ਇਹ ਦੇਖੋ, ਅਹ, ਰੁਝਾਨ ਤਾਂ ਮੇਰਾ ਬਚਪਨ ਤੋਂ ਹੀ ਸੀ।
ਜੀ।
ਕੁਝ ਗੋਡ ਗਿਫਟਡ ਚੀਜ਼ਾਂ ਹੁੰਦੀਆਂ ਨੇ, ਬਚਪਨ ਤੋਂ ਹੀ ਇਹਨਾਂ ਚੀਜ਼ਾਂ ਦਾ ਰੁਝਾਨ ਸੀ, ਗੋਡ ਗਿਫਟਡ ਸੀ ਇਹ ਚੀਜ਼ਾਂ ਮੈਨੂੰ।
ਜੀ।
ਤੇ ਫੈਮਿਲੀ ਇਸ ਚੀਜ਼ ਨੂੰ ਨਹੀਂ ਸੀ ਲਾਈਕ ਕਰਦੀ ਉਦੋਂ।
ਜੀ।
ਜਦੋਂ ਮੈਂ ਪ੍ਰੋਫੈਸ਼ਨ ਦੇ ਵਿੱਚ ਆਇਆ, ਮੈਂ ਪਹਿਲੇ ਜੌਬ ਕਰਦਾ ਰਿਹਾ ਉੱਨੀ ਸਾਲ, ਮੈਂ ਹਿਮਾਚਲ ਦੇ ਵਿੱਚ ਜੌਬ ਵੀ ਕੀਤੀ ਹੈ ਸਰਕਾਰੀ, ਅਹ ਲੇਕਿਨ ਇਸ ਦੌਰਾਨ ਮੇਰਾ ਝੁਕਾਅ ਇੱਧਰ ਜ਼ਿਆਦਾ ਬਣਦਾ ਰਿਹਾ ਔਰ ਇੱਕ ਟਾਈਮ ਐਸਾ ਆ ਗਿਆ ਵੀ ਮੈਨੂੰ ਸਾਰਾ ਕੁਝ ਛੱਡ ਕੇ ਲੋਕ ਸੇਵਾ ਦੇ ਵਾਸਤੇ ਇਸ ਪ੍ਰੋਫੈਸ਼ਨ ਚ ਆਉਣਾ ਪਿਆ।
ਜੀ। ਹੂੰ। ਪਰਿਵਾਰ ਨੇ ਕਿੱਦਾਂ ਦਾ ਵਿਰੋਧ ਕੀਤਾ ਵੀ ਯਾਰ ਤੂੰ ਸਰਦਾਰਾਂ ਦਾ ਮੁੰਡਾ ਹੈ, ਹੁਣ ਆਹ ਕੁਝ ਵੇਖੇਗਾ? ਜਿਵੇਂ ਮੇਰੇ ਪਹਿਲੇ ਕੁਐਸਚਨ ਸੀ ਕਿ ਸਰਦਾਰ ਬੰਦਾ ਹੈ, ਉਹ ਇਸ ਕੰਮ 'ਚ ਕਿਵੇਂ ਪੈ ਗਿਆ?
ਬਿਲਕੁਲ ਦੇਖੋ, ਸਾਡਾ ਜਿਹੜਾ ਪਰਿਵਾਰ ਹੈ ਸਿੱਖੀ ਫੈਮਿਲੀ ਵਾਲਾ ਪਰਿਵਾਰ ਹੈ।
ਜੀ।
ਪੇਰੈਂਟਸ ਨੇ ਸ਼ੁਰੂ ਦੇ ਵਿੱਚ ਇਸ ਚੀਜ਼ ਨੂੰ ਨਹੀਂ ਲਾਈਕ ਕਰਤਾ ਸੀ, ਤੇ ਹੁਣ ਤਕਰੀਬਨ ਮੈਂ ਦੱਸ ਰਿਹਾ ਵੀ ਬਾਈ ਤੋਂ ਚੌਵੀ ਸਾਲ ਹੋ ਗਏ, ਤੇ ਹੁਣ ਉਹ ਉਹ ਉਹਨਾਂ ਨੇ ਵੀ ਪੱਕਾ ਕਰ ਲਿਆ ਮਨ, ਤੇ ਉਹ ਵੀ ਇਹਦੇ ਸੁਭਾਵਿਕ ਹੋ ਚੁੱਕੇ ਨੇ।
ਜੀ। ਯਾਨੀ ਕਿ ਹੁਣ ਫਿਰ ਪੱਕਾ ਕਰ ਲਿਆ ਕੰਮ। ਜੀ।
ਹਾਂ
ਸੁਭਾਵਿਕ ਹੋ ਚੁੱਕੇ। ਕਦੀ ਅਹ, ਕੋਈ ਦੁਖੀ ਤੁਹਾਡੇ ਕੋਲ ਆਇਆ ਹੋਵੇ, ਤੁਸੀਂ ਉਹਦੀ ਮਦਦ ਕੀਤੀ, ਤੁਸੀਂ ਉਪਾਅ ਦਿੱਤੇ, ਉਸ ਤੋਂ ਬਾਅਦ ਉਹ ਠੀਕ ਹੋ ਕੇ ਤੁਹਾਡੇ ਕੋਲ ਵਾਪਸ ਆਇਆ ਤੇ ਉਹਨੂੰ ਖੁਸ਼ ਦੇਖ ਕੇ ਫਿਰ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਆਹ ਕੰਮ ਵਧੀਆ ਕਰਤਾ?
ਜੀ ਜੀ, ਬਿਲਕੁਲ ਜੀ। ਉਹ ਕਿਤੇ ਨਾ ਕਿਤੇ ਕਹਿੰਦੇ ਵੀ ਕੁਛ ਤਾਂ ਗੱਲਾਂ ਹੈਗੀਆਂ ਨੇ ਵੀ ਲੋਕੀ ਇੰਨੇ ਆਉਂਦੇ ਨੇ, ਇੰਨੇ ਵੱਡੇ ਵੱਡੇ ਲੋਕ ਆਉਂਦੇ ਨੇ, ਵੀ ਪਹਿਲੇ ਦੁਖੀ ਹੋ ਸੀ, ਹੁਣ ਕਿੰਨੇ ਠੀਕ ਹੋ ਕੇ ਆਏ ਨੇ, ਤੇ ਉਹਨਾਂ ਨੂੰ ਵੀ ਮਹਿਸੂਸ ਹੁੰਦਾ ਵੀ ਕਿਤੇ ਨਾ ਕਿਤੇ ਚੰਗਾ ਕੰਮ ਹੈਗਾ।
ਜੀ। ਹੂੰ। ਜੀ। ਜੀ। ਹੁਣ ਇਹ ਦੱਸੋ ਕਿ ਜੋਤਿਸ਼ ਵਿੱਦਿਆ ਦੀ ਹਰ ਇੱਕ ਵਿਅਕਤੀ ਨੂੰ ਜ਼ਰੂਰਤ ਪੈਂਦੀ ਹੈ ਜਾਂ ਕੁਝ ਲੋਕ ਕਹਿੰਦੇ ਅਸੀਂ ਤਾਂ ਕਿਸੇ ਨੂੰ ਮੰਨਦੇ ਨਹੀਂ, ਸਾਡੀ ਜ਼ਿੰਦਗੀ ਫਿਰ ਵੀ ਵਧੀਆ ਲੰਘ ਰਹੀ ਹੈ?
ਨਹੀਂ, ਜੋਤਿਸ਼ ਵਿੱਦਿਆ ਦਾ ਹਰ ਇਨਸਾਨ ਤੋਂ ਛੱਡ ਕੇ ਜੀਵ ਜੰਤੂ ਤੱਕ ਨੂੰ ਵੀ ਜ਼ਰੂਰਤ ਹੈਗੀ ਹੈ।
ਜੀ।
ਉਹਦਾ ਪ੍ਰਭਾਵ, ਹੁਣ ਕਦੇ ਗ੍ਰਹਿਣ ਲੱਗਦਾ ਹੈ, ਸੂਰਜ ਗ੍ਰਹਿਣ ਹੈ, ਤਾਂ ਤੁਸੀਂ ਨੋਟਿਸ ਕਰੋਗੇ ਸੂਰਜ ਗ੍ਰਹਿਣ ਤੋਂ ਪਹਿਲੇ ਪੰਛੀ, ਜਾਨਵਰ ਤੱਕ ਸ਼ਾਂਤ ਬੈਠ ਜਾਂਦੇ ਆ।
ਹੂੰ। ਹੂੰ ਜੀ।
ਤਾਂ ਉਹਨਾਂ ਨੂੰ ਪਹਿਲੇ ਅਹਿਸਾਸ ਹੋ ਜਾਂਦਾ ਵੀ ਕੁਝ ਕਿਰਿਆ ਹੋਣ ਵਾਲੀ ਹੈ ਪ੍ਰਕਿਰਤੀ ਦੇ ਵਿੱਚ, ਤਾਂ ਉਸਦਾ ਪ੍ਰਭਾਵ ਉਹਨਾਂ ਤੇ ਵੀ ਪੈਂਦਾ ਹੈ, ਇਨਸਾਨਾਂ ਤੇ ਵੀ ਪੈਂਦਾ ਹੈ ਔਰ ਈਵਨ ਭੂਗੋਲਿਕ ਸਥਿਤੀ ਤੇ ਵੀ।
ਹੂੰ। ਹੂੰ।
ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਗ੍ਰਹਿਣ ਤੋਂ ਬਾਅਦ ਜਾਂ ਪਹਿਲੇ ਭੂਚਾਲ ਆਉਂਦੇ ਆ ਜਾਂ ਸੁਨਾਮੀ ਆਉਂਦੀਆਂ ਨੇ, ਐਸਾ ਦੀ ਘਟਨਾਵਾਂ ਹੁੰਦੀਆਂ ਨੇ।
ਹਰਪ੍ਰੀਤ ਜੀ, ਹੁਣ ਤੱਕ ਤੁਸੀਂ ਕੋਈ ਇਹੋ ਜਿਹੀ ਭਵਿੱਖਬਾਣੀ ਕੀਤੀ ਹੈ ਜਿਹੜੀ ਸਹੀ ਹੋਈ ਹੋਵੇ ਜਾਂ ਦੱਸਿਆ ਹੋਵੇ ਯਾਰ ਆਹ ਕੰਮ ਹੋਣ ਵਾਲਾ ਹੋਵੇ ਯਾਰ?
ਬਿਲਕੁਲ, ਬਹੁਤ ਸਾਰੀ ਐਸੇ, ਹਾਂ ਦੇਖੋ, ਪਹਿਲੇ ਆਪਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ, ਕੀਤੀਆਂ ਰਿਕਾਰਡ 'ਚ ਨਹੀਂ ਰਹੀਆਂ।
ਹੂੰ। ਹੂੰ
ਬਹੁਤ ਸਾਰੀਆਂ ਐਸੀ ਭਵਿੱਖਬਾਣੀਆਂ ਹੋਈਆਂ ਨੇ ਜੋ ਅਹ, ਸਹੀ ਵੀ ਬੈਠੀਆਂ ਨੇ ਔਰ ਫਲੀ ਫੁੱਲ ਨੇ।
ਜੀ। ਤੁਹਾਡੇ ਕੋਲੇ ਜਿਹੜੇ ਲੋਕ ਨੇ ਉਹ ਫਿਜ਼ੀਕਲੀ ਆਉਂਦੇ ਨੇ ਜਾਂ ਆਨਲਾਈਨ ਫੋਨ ਦੇ ਉੱਪਰ ਵੀ ਸੰਪਰਕ ਕਰਦੇ ਨੇ?
ਜ਼ਿਆਦਾਤਰ ਮੇਰਾ ਕੰਮ ਫਿਜ਼ੀਕਲੀ ਹੈ, ਪਰ ਜਿੱਦਾਂ ਜਿੱਦਾਂ ਸਮੇਂ ਬਦਲਦਾ ਹੈ, ਹੁਣ ਆਨਲਾਈਨ ਵੀ ਚੱਲਦਾ ਹੈ ਕੰਮ।
ਹੂੰ।
ਜਿੱਦਾਂ ਕੋਈ ਬਹੁਤ ਦੂਰ ਬੈਠਾ ਹੈ, ਨਹੀਂ ਆ ਸਕਦਾ, ਜਿੱਦਾਂ ਕੋਈ ਬਾਹਰ ਬੈਠਾ, ਕੈਨੇਡਾ ਬੈਠਾ, ਇੰਗਲੈਂਡ ਬੈਠਾ ਹੈ, ਤਾਂ ਉਹ ਫਿਰ ਫੋਨ ਤੇ ਵੀ ਪੁੱਛ ਲੈਂਦੇ ਆ।
ਹੂੰ। ਇਹ ਗੱਲਾਂ ਤਾਂ ਹੋ ਗਈਆਂ, ਤੁਸੀਂ ਕੁੰਡਲੀ ਦੇਖੀ, ਕਿਸੇ ਦਾ ਅਹ, ਗ੍ਰਹਿ ਨਕਸ਼ਤਰ ਦੇਖੇ, ਤੁਸੀਂ ਉਹਦਾ ਇਲਾਜ ਕਰਤਾ।
ਜੀ।
ਲੇਕਿਨ ਤੁਹਾਡੇ ਹੱਥ 'ਚ ਵੀ ਦੇਖ ਰਿਹਾ ਕਈ ਨਗ ਪਾਏ ਹੋਏ ਨੇ।
ਜੀ।
ਇਹ ਨਗਾਂ ਦਾ ਵੀ ਕੋਈ ਪ੍ਰਭਾਵ ਹੁੰਦਾ ਹੈ? ਨਗ ਪਾਉਣ ਦਾ ਕੀ ਮਕਸਦ ਹੈ?
ਬਿਲਕੁਲ, ਨਗ ਜਿਹੜੇ ਹੈ ਨਾ, ਦੇਖੋ, ਸਟੋਨ ਜਿਹਨੂੰ ਕਿਹਾ ਜਾਂਦਾ, ਇਹ ਬਹੁਤ ਸਮੇਂ ਤੋਂ ਧਰਤੀ ਦੇ ਗਰਭ 'ਚ ਪਏ ਹੋਏ ਬਹੁਤ ਕੈਮੀਕਲ ਰਿਐਕਸ਼ਨਸ ਦੇ ਦੁਆਰਾ ਪਾਵਰ ਗ੍ਰਹਿਣ ਕਰਦੇ ਆ। ਇਹਨਾਂ 'ਚ ਬਹੁਤ ਸਾਰੇ ਕੈਮੀਕਲ ਰਿਐਕਸ਼ਨਸ ਹੁੰਦੇ ਨੇ, ਇਹਨਾਂ ਦੀ ਖੁਦ ਦੀ ਕੈਮੀਕਲ ਪ੍ਰੋਪਰਟੀਜ਼ ਹੁੰਦੀਆਂ ਨੇ। ਕਈ ਸਟੋਨ ਐਸੇ ਆ ਜਿਹੜੇ ਤੁਹਾਡੇ ਅਹ, ਬਹੁਤ ਸਾਰੀਆਂ ਬਿਮਾਰੀਆਂ ਵੀ ਠੀਕ ਕਰਦੇ ਆ। ਪੁਰਾਣੇ ਟਾਈਮ ਦੇ ਵਿੱਚ ਜਦੋਂ ਮੈਡੀਕਲ ਲਾਈਨ ਇੰਨੀ ਡਿਵੈਲਪ ਨਹੀਂ ਸੀ, ਤਾਂ ਇਹਨਾਂ ਦਾ ਪ੍ਰਯੋਗ ਕਰਕੇ ਬਿਮਾਰੀਆਂ ਦਾ ਇਲਾਜ ਵੀ ਕੀਤਾ ਜਾਂਦਾ ਸੀ ਔਰ ਅੱਜ ਵੀ ਇਹ ਬਹੁਤ ਜ਼ਿਆਦਾ ਇਫੈਕਟਿਵ ਨੇ।
ਚਲੋ, ਮੈਂ ਬਹੁਤਾ ਸਮਾਂ ਨਹੀਂ ਲੈਂਦਾ ਹੈਗਾ। ਮੈਨੂੰ ਇਹ ਦੱਸੋ ਕਿ ਜੇਕਰ ਤੁਹਾਨੂੰ ਕਿਸੇ ਨੇ ਸੰਪਰਕ ਕਰਨਾ ਹੋਵੇ ਫਿਰ ਕਿਸ ਤਰ੍ਹਾਂ ਕਰ ਸਕਦੇ?
ਅਹ ਜਿਸ ਨੇ ਵੀ ਸੰਪਰਕ ਕਰਨਾ ਹੋਵੇ, ਮੈਨੂੰ ਫੋਨ ਨੰਬਰ ਤੇ ਕੰਟੈਕਟ ਕਰ ਲਵੇ। ਮੇਰਾ ਨੰਬਰ ਹੈਗਾ ਚੁਰਾਨਵੇਂ ਇੱਕ ਇੱਕ ਇਕੱਤਰ ਜ਼ੀਰੋ ਛਿਆਹਠ ਚੌਵੀ। ਇਸ ਨੰਬਰ ਤੇ ਕਾਲ ਕਰ ਲਵੇ, WhatsApp ਤੇ ਮੈਸੇਜ ਪਾ ਦੇਵੇ ਔਰ ਉਸ ਤਰ੍ਹਾਂ ਨਾਲ।
ਬਾਕੀ ਡਿਟੇਲਸ ਤੁਹਾਨੂੰ ਨੀਚੇ- ਨੀਚੇ ਪੱਟੀ ਦੇ ਉੱਪਰ ਅਸੀਂ ਪਾ ਦੇਵਾਂਗੇ। ਅਹ ਹਰਪ੍ਰੀਤ ਜੀ, ਨੰਬਰ ਉਹ ਦੇਣਾ ਜਿਹੜਾ ਤੋਂ ਤੁਸੀਂ ਚੱਕ ਸਕੋ, ਕਿਉਂਕਿ ਲੋਕਾਂ ਨੇ ਫਿਰ ਰਾਤ ਨੂੰ ਵੀ ਫੋਨ ਕਰਦੇ ਨੇ।
ਬਿਲਕੁਲ, ਇਹ ਨੰਬਰ ਮੇਰਾ ਚੌਵੀ ਘੰਟੇ ਚੱਲਦਾ ਜੀ ਔਰ ਬਹੁਤ ਵਾਰੀ ਐਸਾ ਹੋਇਆ ਵੀ ਕਿਸੇ ਵਿਅਕਤੀ ਨੂੰ ਅਹ, ਰਾਤ ਨੂੰ ਪ੍ਰੋਬਲਮ ਆਈ ਹੈ ਕਈ ਵਾਰ।
ਹੂੰ।
ਮੈਂ ਇੱਕ ਘਟਨਾ ਛੋਟੀ ਜਿਹੀ ਸੁਣਾਉਣਾ ਚਾਹੂੰਗਾ।
ਜੀ।
ਅਹ, ਪਟਿਆਲੇ ਦੇ ਵਿੱਚ ਹੀ ਐਸੇ ਵਾਲਾ ਇੱਕ ਫੈਮਿਲੀ ਹੈ, ਉਹਨਾਂ ਦਾ ਇਕਲੌਤਾ ਪੁੱਤਰ ਸੀ, ਉਹ ਅੰਮ੍ਰਿਤਸਰ ਜੌਬ ਕਰਦਾ ਸੀ।
ਹੂੰ।
ਅੰਮ੍ਰਿਤਸਰ ਤੋਂ ਟ੍ਰੇਨ ਤੇ ਬੈਠਾ ਜੀ ਤੇ ਪਟਿਆਲੇ ਉਹਨੇ ਪਹੁੰਚਣਾ ਸੀ ਤਕਰੀਬਨ ਦੋ ਢਾਈ ਵਜੇ ਦੇ ਕਰੀਬ।
ਹੂੰ। ਜੀ।
ਉਹ ਪਟਿਆਲੇ ਪਹੁੰਚਿਆ ਨਹੀਂ।
ਹੂੰ।
ਮਾਤਾ ਦਾ ਦਿਲ ਪਰੇਸ਼ਾਨ ਹੋਇਆ। ਉਹਨਾਂ ਨੇ ਮੈਨੂੰ ਉਸ ਟਾਈਮ ਤੇ ਤਿੰਨ ਵਜੇ ਫੋਨ ਕਰਤਾ ਵੀ ਮੇਰਾ ਬੇਟਾ ਚੱਲਣਾ ਸੀ, ਪਹੁੰਚਣਾ ਸੀ, ਹਜੇ ਤੱਕ ਪਹੁੰਚਿਆ ਨਹੀਂ ਔਰ ਉਹਦਾ ਮੋਬਾਈਲ ਸਵਿਚ ਆਫ ਹੈ।
ਜੀ ਪਹੁੰਚਿਆ ਨਹੀਂ। ਹੂੰ।
ਚਲੋ ਮੈਂ ਉਸ ਟਾਈਮ ਇੱਕ ਪਹਿਲੇ ਦਾ ਖਿੱਚ ਹੋਈ ਵੀ ਇਹ ਟਾਈਮ ਨੀਂਦ ਬੜੀ ਗੂੜ੍ਹੀ ਹੁੰਦੀ ਹੈ।
ਜੀ।
ਫਿਰ ਮੈਂ ਆਪਣੀ ਕੈਲਕੂਲੇਸ਼ਨ ਲਾ ਕੇ ਦੇਖਿਆ ਤੇ ਉਹਨਾਂ ਨੂੰ ਮੈਂ ਕਿਹਾ ਵੀ ਸੂਰਜ ਉੱਗਣ ਤੋਂ ਪਹਿਲੇ ਬੇਟਾ ਤੁਹਾਡਾ ਘਰ ਪਹੁੰਚ ਜਾਏਗਾ।
ਘਰ ਆ ਜਾਓ। ਹੂੰ।
ਔਰ ਹੋਇਆ ਵੀ ਇਦਾਂ ਹੀ, ਉਹ ਸੂਰਜ ਉੱਗਣ ਤੋਂ ਪਹਿਲੇ ਪਹੁੰਚ ਗਿਆ ਸੀ ਘਰ। ਤੇ ਬਾਅਦ ਚੋਂ ਜਦੋਂ ਉਹਨਾਂ ਨਾਲ ਮੈਂ ਵਾਰਤਾ
ਇਹਦੀ ਬ੍ਰਾਈਟਨੈਸ ਡਾਊਨ ਹੋ ਗਈ।
ਕੋਈ ਨਹੀਂ, ਰਿਕਾਰਡ ਚੱਲ ਰਿਹਾ।
ਜਦੋਂ ਮੈਂ ਉਹਨਾਂ ਨਾਲ ਦੁਬਾਰਾ ਵਾਰਤਾ ਕੀਤੀ ਸਵੇਰੇ, ਤਾਂ ਉਹਨਾਂ ਨੇ ਦੱਸਿਆ ਵੀ ਉਹ ਉਹਨੂੰ ਨੀਂਦ ਆ ਗਈ ਸੀ, ਸਵਿਚ ਆਫ ਉਹਦਾ ਫੋਨ ਹੋ ਗਿਆ ਸੀ, ਬੈਟਰੀ ਖਤਮ ਹੋ ਗਈ ਸੀ ਤੇ ਉਹ ਅੰਬਾਲੇ ਪਹੁੰਚ ਗਿਆ।
ਹੂੰ। ਹੂੰ।
ਅੰਬਾਲੇ ਜਦੋਂ ਟ੍ਰੇਨ ਰੁਕੀ ਤੇ ਉਹਨੂੰ ਨੀਂਦ ਖੁੱਲੀ ਉਹਦੀ, ਫਿਰ ਉਹ ਵਾਪਸ ਪਟਿਆਲੇ ਆਇਆ ਤੇ ਸੂਰਜ ਉੱਗਣ ਤੋਂ ਪਹਿਲੇ ਉਹ ਪਹੁੰਚ ਗਿਆ ਸੀ ਘਰ। ਤੇ ਇਸ ਤਰ੍ਹਾਂ ਲੋਕੀ ਰਾਤ ਨੂੰ ਵੀ ਕਈ ਵਾਰ ਜਿਹਨੂੰ ਜ਼ਰੂਰਤ ਹੋਵੇ ਉਹ ਕਾਲ ਕਰ ਦਿੰਦਾ ਹੈ।
ਸੋ ਸਾਰੀ ਇੰਟਰਵਿਊ ਆਪਾਂ ਹਰਪ੍ਰੀਤ ਸਿੰਘ ਜੀ ਨਾਲ ਕੀਤੀ ਹੈ, ਜੋ ਕਿ ਸਿੱਖੀ ਬਾਣੀ 'ਚ ਰਹਿ ਕੇ ਲੋਕਾਂ ਦੀ ਜੋਤਿਸ਼ ਦੇ ਰਾਹੀਂ ਸੇਵਾ ਕਰ ਰਹੇ ਨੇ। ਤੁਹਾਨੂੰ ਲੱਗਦਾ ਕਿ ਵਾਕਈ ਜਿਵੇਂ ਕਿ ਇਹਨਾਂ ਨੇ ਅੰਬਾਲੇ ਦਾ ਕਿੱਸਾ ਸੁਣਾਇਆ, ਕੈਲਕੂਲੇਸ਼ਨ ਇੰਨੀ ਸਟੀਕ ਹੋ ਸਕਦੀ ਹੈ? ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਵੀ ਲੋਕ ਹਰਪ੍ਰੀਤ ਜੀ ਨਾਲ ਸੰਪਰਕ ਕਰਨਾ ਚਾਹੁੰਦੇ ਨੇ, ਉਹ ਨੀਚੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਨੇ। ਸੋ ਇਸ ਤਰ੍ਹਾਂ ਵੇਖਦੇ ਰਹੋ Sanjh Vichara di। ਧੰਨਵਾਦ ਜੀ।
ਓਕੇ, ਸਤਿ ਸ਼੍ਰੀ ਅਕਾਲ।